ਜਿਹੜੀ ਹਾਲਤ 'ਚ ਲੈ ਕੇ ਆਏ ਸੀ ਵੀਰ, ਉਹ ਵੀ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ, ਉਸ ਦਿਨ ਕੀ ਹਾਲ ਸੀ ਭੈਣ ਦਾ। ਇਹਦੇ ਨਾਲ ਜੋ ਦੁਰਦਸ਼ਾ ਹੁੰਦੀ ਸੀ, ਉਹ ਅਸੀਂ ਬਿਆਨ ਨਹੀਂ ਕਰ ਸਕਦੇ।
ਤੇ ਰਾਤ ਨੂੰ ਮੁੰਡੇ ਆਉਂਦੇ, ਜਿਵੇਂ ਕਿ ਰਾਤ ਨੂੰ 40 ਨੂੰ ਭੰਗ ਦਾ ਭੁਲੇਖਾ ਦੇ ਕੇ ਲੈ ਜਾਂਦੇ, ਸਰੀਰਕ ਸ਼ੋਸ਼ਣ ਬਹੁਤ ਜ਼ਿਆਦਾ ਕਰਦੇ।
ਤੂੰ ਰੋਕਦਾ ਨਹੀਂਗਾ?
ਇਹ ਮੇਰੇ ਕਹਿਣਾ ਮੰਨਦੀ ਨਹੀਂ, ਮੇਰੇ ਘਰੇ ਨਹੀਂ ਗਈ।
ਸਾਲ ਹੋ ਗਿਆ ਘਰੇ ਨਹੀਂ ਗਈ।
ਤਾਂ ਪਤੀ ਵਿਚਾਰਾ ਇਹ ਵੀ ਸਿੱਧਾ ਬੰਦਾ ਅੰਗਰੇਜ਼। ਇੱਥੋਂ ਕੂਹਣੀ ਤੋਂ ਥੱਲੇ ਦੋ ਟੋਟੇ ਹੋਏ ਹੋਏ ਆ ਬਾਂਹ। Waheguru ji ਕੀ ਫਤਿਹ ਜੀ। ਇਹ ਭੈਣ ਰੀਨਾ ਕੌਰ ਤੇ ਇਹਦੇ ਪਤੀ ਅੰਗਰੇਜ਼ ਸਿੰਘ ਤੇ ਇਹਨਾਂ ਦਾ ਬੇਟਾ ਅੱਗੇ ਜਸਕਰਨ ਸਿੰਘ। ਇਹ ਰੀਨਾ ਭੈਣ ਨੂੰ ਸਾਡੇ ਕੋਲੇ ਜਿਹੜੀ ਹਾਲਤ 'ਚ ਲੈ ਕੇ ਆਏ ਸੀ ਵੀਰ, ਉਹ ਵੀ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ, ਉਸ ਦਿਨ ਕੀ ਹਾਲ ਸੀ ਭੈਣ ਦੀ। ਬਾਂਹ ਟੁੱਟੀ ਹੋਈ ਆ ਭੈਣ ਦੀ, ਬਾਂਹ ਟੁੱਟ ਕੇ ਲਟਕ ਰਹੀ ਆ ਨਾਲੋਂ। ਇਸ ਹਾਲਤ ਵਿੱਚ ਵੀ ਇਹਦੇ ਨਾਲ ਜੋ ਦੁਰਦਸ਼ਾ ਹੁੰਦੀ ਸੀ, ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਉੱਥੇ ਮੰਡੀ 'ਚ ਹੀ ਰਹਿੰਦੀ ਸੀ, ਸੜਕ ਤੇ, ਘਰੇ ਵੀ ਨਹੀਂ ਸੀ ਜਾਂਦੀ। ਵਾਲਾਂ ਦੇ ਵਿੱਚ ਜਿਹੜੇ ਜਟਾਂ ਦੇ ਗੁੱਛੇ ਬਣੇ ਹੋਏ ਸੀ। ਕਈ ਦਿਨਾਂ ਬਾਅਦ ਤਾਂ ਇਸ਼ਨਾਨ ਹੀ ਕੀਤਾ ਸੀ ਭੈਣ ਨੇ ਇੱਥੇ ਆ ਕੇ। ਤੇ ਇਹਦਾ ਪਤੀ ਵਿਚਾਰਾ ਇਹ ਵੀ ਸਿੱਧਾ ਬੰਦਾ ਅੰਗਰੇਜ਼, ਦਿਹਾੜੀ ਕਰਦਾ ਵਿਚਾਰਾ, ਬੱਚੇ ਨੂੰ ਪਾਲੀ ਜਾਂਦਾ, ਜਮਾਂ ਹੀ ਸਿੱਧਾ ਬੰਦਾ, ਇਹ ਵੀ ਰੱਬ ਦਾ ਹੀ ਆ, ਦਿੱਤੀਆਂ ਖਾਣ ਵਾਲਾ ਰੱਬ ਦੀਆਂ। ਤੇ ਹੁਣ ਰੀਨਾ ਭੈਣ ਨੂੰ ਇੱਥੇ ਆਏ ਸਾਡੇ ਕੋਲੇ 15-16 ਦਿਨ ਹੋ ਗਏ, ਵੱਧ ਹੀ ਹੋ ਗਏ। ਡਾਕਟਰ ਕਹਿੰਦੇ ਸੀ ਵੀ ਇਹਦੀ ਬਾਂਹ ਦੇ ਵਿੱਚ ਰੋਡ ਪੈਣੀ ਆ, ਕਿਉਂਕਿ ਬਾਂਹ ਟੁੱਟੀ ਹੋਈ ਆ, ਇੱਥੋਂ ਲਟਕਦੀ ਆ। ਦੇਖੋ ਆ ਇੱਥੋਂ ਕੂਹਣੀ ਤੋਂ ਥੱਲੇ ਦੋ ਟੋਟੇ ਹੋਏ ਹੋਏ ਆ ਬਾਂਹ ਦੇ। ਤੇ ਉਹਨਾਂ ਨੇ ਪਲਾਸਟਰ ਲਾਤਾ ਸੀ ਵੀ ਥੋੜ੍ਹਾ ਜਿਹਾ ਦਿਮਾਗੀ ਸੰਤੁਲਨ ਠੀਕ ਹੋ ਜਾਵੇ। ਭੱਜ ਦੌੜ ਬਹੁਤ ਕਰਦੀ ਸੀ, ਚੀਕਾਂ ਹੀ ਮਾਰੀ ਜਾਂਦੀ ਸੀ, ਰੋਈ ਹੋਈ ਜਾਂਦੀ ਸੀ ਵੀ ਕਿਤੇ ਬਾਂਹ ਖਰਾਬ ਨਾ ਕਰ ਲਵੇ। ਚਲੋ ਦਿਮਾਗ ਦੀ ਦਵਾਈ ਚੱਲੀ, ਰੀਨਾ ਭੈਣ ਅੱਗੇ ਨਾਲੋਂ ਠੀਕ ਵੀ ਹੋ ਗਈ। ਫਿਰ ਇਹਨੇ ਪਲਾਸਟਰ ਖੋਲ੍ਹ ਲਿਆ ਜੀ ਥੋੜ੍ਹੇ ਦਿਨਾਂ ਬਾਅਦ, ਦੁਬਾਰਾ ਫੇਰ ਪਲਾਸਟਰ ਲਵਾਇਆ। ਹੁਣ ਇਹਨੇ ਕੱਲ੍ਹ ਫੇਰ ਪਲਾਸਟਰ ਖੋਲ੍ਹ ਲਿਆ ਜੀ ਰਾਤ। ਤੇ ਫਿਰ ਡਾਕਟਰਾਂ ਨਾਲ ਗੱਲ ਕੀਤੀ, ਚੈੱਕਅਪ ਕਰਾਇਆ, ਡਾਕਟਰ ਕਹਿੰਦੇ ਵੀ ਹੁਣ ਇਹ ਠੀਕ ਆ, ਗੁੱਸਾ ਨਹੀਂ ਕਰਦੀ ਬਾਹਲੀ, ਭੱਜ ਦੌੜ ਵੀ ਨਹੀਂ ਕਰਦੀ, ਬਸ ਜਾਣ ਨੂੰ ਕਹਿੰਦੀ ਮੈਂ ਜਾਣਾ, ਕਾਹਲੀ ਪਈ ਹੋਈ ਆ। ਤੇ ਹੁਣ ਅੱਜ ਅਸੀਂ ਭੈਣ ਨੂੰ ਹਸਪੀਟਲ ਭੇਜਣ ਲੱਗੇ ਆ ਜੀ ਆਪਰੇਸ਼ਨ ਵਾਸਤੇ। ਇਹਦੇ ਭੈਣ ਦੀ ਬਾਂਹ ਦੇ ਵਿੱਚ ਰੋਡ ਪਊਗੀ, ਆਪਰੇਸ਼ਨ ਕਰਕੇ ਰੋਡ ਪਾ ਕੇ ਤੇ ਸਟਿਚ ਕਰ ਦੇਣਗੇ ਡਾਕਟਰ। ਤੇ ਉਸ ਤੋਂ ਬਾਅਦ ਥੋੜ੍ਹੇ ਨਿਗਰਾਨੀ ਰੱਖਾਂਗੇ ਮਹੀਨਾ ਕੁ ਭੈਣ ਇੱਥੇ ਰਹਿ ਕੇ ਸਾਡੇ ਕੋਲੇ, ਇਹਦੀ ਬਾਂਹ ਦੇ ਟਾਂਕੇ ਟੂੰਕੇ ਕੱਟੇ ਜਾਣਗੇ, ਠੀਕ ਹੋ ਜਾਊਗੀ ਭੈਣ। ਅਰਦਾਸ ਕਰਿਓ। ਰੀਨਾ ਭੈਣ ਦੇ ਹਾਲਾਤ ਨੇ ਜਿਹੜੇ ਦਿਮਾਗੀ ਇੰਨੇ ਅਪਸੈਟ ਨੇ ਵੀ ਕਿਤੇ ਬਾਂਹ ਦਾ ਨੁਕਸਾਨ ਨਾ ਹੋ ਜਾਵੇ ਇਹਦੀ, ਬਸ ਅਰਦਾਸ ਕਰਿਓ। ਇਹ ਭੈਣ ਠੀਕ ਹੋ ਜਾਵੇ, ਤੰਦਰੁਸਤ ਹੋ ਜਾਵੇ, ਤਕੜੀ ਹੋ ਜਾਵੇ। ਦੇਖੋ ਇਹ ਬਾਂਹ ਕਿਵੇਂ ਟੁੱਟੀ ਆ, ਕਿਹਨੇ ਤੋੜੀ ਆ, ਕਿਹੜੇ ਹਾਲਾਤਾਂ 'ਚ ਤੋੜੀ ਆ, ਇਹ ਵੀ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ। ਪਰ ਬਹੁਤ ਬਹੁਤ ਹੀ ਦਰਿੰਦੇ ਲੋਕ ਇਸ ਧਰਤੀ ਤੇ ਦੁਨੀਆ ਤੇ ਵਿੱਚ ਹੀ ਸਾਡੇ ਘੁੰਮਦੇ ਨੇ। ਤੇ ਬਸ ਭੈਣ ਵਾਸਤੇ ਅਰਦਾਸ ਕਰਿਓ ਤਾਂ ਜੋ ਆਪਣੇ ਘਰ 'ਚ, ਆਪਣੇ ਪਰਿਵਾਰ 'ਚ। ਉਰੇ ਇੱਧਰ ਆ ਜਸਕਰਨ।
ਜਿਸ ਕਰਨ
ਜਸਕਰਨ ਵੀ ਇਦਾਂ ਹੀ ਰਹਿ ਰਹਿ ਕੇ ਨਾ ਤਾਂ ਸਕੂਲੇ ਗਿਆ, ਪੜ੍ਹਾਈ ਕੀਤੀ, ਬੱਚਾ ਕਿੱਡਾ ਹੋ ਗਿਆ। ਅੱਜ ਤਾਂ ਉੱਥੇ ਪੰਜਵੀਂ ਦਾ ਵਿਦਿਆਰਥੀ ਹੋਣਾ ਸੀ ਇਹਨੇ। ਤੇ ਐਂ ਸੜਕਾਂ ਤੇ ਹੀ ਬਸ ਇਹਦਾ ਜੀਵਨ ਚੱਲ ਰਿਹਾ, ਮਗਰੇ ਮਗਰ, ਕਿਤੇ ਮਾਂ ਦੇ, ਕਿਤੇ ਪਿਓ ਦੇ ਬਸ।
ਹਾਂਜੀ,
ਅਮੀਰ ਚੰਦ ਬਜਾਜ ਜੀ ਨੇ ਸਾਡੇ ਮੱਲੇ ਆਣੇ ਤੋਂ, ਮੱਲਾਂ ਵਾਲੇ ਤੋਂ ਸਾਡੇ ਮੈਂਬਰ ਨੇ।
ਮੱਲਾ ਵਾਲੇ ਤੋਂ।
ਤੁਸੀਂ ਵੀ ਮੱਲਾਂ ਵਾਲੇ ਤੋਂ ਹੀ ਆ?
ਨਹੀਂ ਜੀ, ਪੜਾਣੇ ਤੋਂ।
ਪੜਾਣੇ ਤੋਂ ਆ।
ਹਾਂਜੀ ਹਾਂਜੀ।
ਪੜਾਣੇ ਉੱਥੇ ਮੱਲਾਂ ਵਾਲੇ ਗੁਰੂ ਹਰਸਹਾਇ ਮੰਡੀ 'ਚ ਵੀ ਪੈਂਦੇ ਜਾਂ?
ਹਾਂ, ਰਹਿੰਦੀ ਜੀ।
ਮੈਂ ਉੱਥੇ ਜਾਂਦੇ ਮੰਡੀ 'ਚ ਹੀ ਇਹ ਭੈਣ ਬੈਠੀ ਸੀ ਉੱਥੇ।
ਬੈਠੀ ਰਹਿੰਦੀ ਜੀ।
ਤੇ ਉਹੀ ਰੌਸ਼ਨ ਲਾਲ ਜੀ, ਸਰਜੀਤ ਸਿੰਘ ਹੁਣੀ, ਜੰਗੀਰ ਸਿੰਘ ਹੁਣੀ, ਅਮੀਰ ਚੰਦ ਬਜਾਜ ਜੀ, ਉਹੀ ਲੈ ਕੇ ਆਏ ਸੀ ਇਹਨਾਂ ਨੂੰ ਇੱਥੇ ਸਾਡੇ ਕੋਲ।
ਆਉਂਦੇ।
ਤੇ ਅੱਜ ਹਸਪੀਟਲ ਚੱਲੀ ਹੈ ਭੈਣ ਆਪਰੇਸ਼ਨ ਵਾਸਤੇ। ਦੀਪਕ ਹਸਪੀਟਲ 'ਚ ਆਪਰੇਸ਼ਨ ਹੋਣਾ ਭੈਣ ਦਾ, ਉੱਥੇ ਸਰਜਰੀ ਹੋਣੀ ਹੈ ਬਾਂਹ ਦੀ। ਤੇ ਉੱਥੇ ਰੀਟਾ ਭੈਣ ਦੇ ਨਾਂ ਤੇ ਜੇ ਤੁਸੀਂ ਕੋਈ ਬਿੱਲ ਵੀ ਜਮ੍ਹਾਂ ਕਰਾਉਣਾ ਚਾਹੁੰਦਾ, ਇਸ ਭੈਣ ਦੇ ਆਪਰੇਸ਼ਨ ਦੇ ਵਿੱਚ ਹਿੱਸਾ ਪਾ ਸਕਦੇ ਹੋ। Waheguru ਜੀ ਕਾ ਖਾਲਸਾ, waheguru ਜੀ। ਠੀਕ ਹੈ ਰੀਟਾ ਭੈਣ।